ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਦੀ ਨਵੀਂ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਹੁਣ ਤਾਂ ਢਹਿ ਢੂ
ਤੇ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਦੀਵਾਨ ਟੋਡਰ ਮੱਲ ਜੀ ਦੀ ਵਿਰਾਸਤੀ ਹਵੇਲੀ। ਤੇ ਜਿਵੇਂ ਕਿ ਤੁਹਾਡੇ ਸਾਹਮਣੇ ਇਹ ਵੀ 1912 ਦੀਆਂ ਤਸਵੀਰਾਂ ਕੁਛ, ਤੇ ਜਿਹੜੀ ਆਹ ਤਸਵੀਰ ਤੁਹਾਡੇ ਸਾਹਮਣੇ ਹੈ, ਇਹ ਨਵੀਂ ਇਸੇ ਤਰ੍ਹਾਂ ਤਿਆਰ ਹੋਣੀ ਹੈ ਜਿਵੇਂ ਇਹ ਪਹਿਲਾਂ ਸੀਗੀ।
ਕਰਕੇ ਤਿਆਰ ਹੋਣੀ ਆ, ਇਸ ਤਰ੍ਹਾਂ ਸੀਗੀ।
ਤੇ ਆਹ ਇਹ 'ਚ ਮਟੀਰੀਅਲ ਪੈਣਾ, ਤੇ ਜਿਵੇਂ ਪੁਰਾਣਾ ਮਟੀਰੀਅਲ ਨਾਲ ਹੁੰਦਾ, ਮਤਲਬ ਚੂਨਾ ਤਿਆਰ ਹੁੰਦਾ ਸੀਗਾ, ਗੁੜ, ਗੂੰਦ, ਉੱਪਰੋਂ ਪੁਰਾਣੇ ਪੱਥਰ ਅਤੇ ਹੋਰ ਜੌਂ ਜਾਂ ਹੋਰ ਜਿਹੜੇ ਮਤਲਬ ਪੈਣਾ ਸਿਸਟਮ, ਉਹਦੇ ਨਾਲ ਸਾਰੇ ਕਾਸੇ ਨਾਲ ਤਿਆਰ ਹੋਣੀ ਹੈ।
ਇਹ ਟੂ ਕੰਟਰਸਟ ਤੋੜਾ ਜੌਂ ਜੂ
ਇਹ ਚੂਨਾ ਤਿਆਰ ਕਰਕੇ ਫਿਰ ਬਣਾਈ ਜਾਣੀ ਹੈ। ਅਤੇ ਆਹ ਤੁਹਾਨੂੰ ਦਿਖਾਉਣੇ ਆ ਫਿਰ ਰਾਜ ਹਵੇਲੀ।
ਦੀਵਾਨ ਟੋਡਰ ਮੱਲ ਦੀ
ਅਤੇ ਜਿਹੜਾ ਸਾਹਮਣੇ ਵਾਲਾ ਹਿੱਸਾ ਦਾ ਮਤਲਬ ਫਰੰਟ ਹਿੱਸਾ ਉਹ ਢਹਿ ਚੁੱਕਿਆ ਅਤੇ ਬੈਕ ਹਿੱਸਾ ਹਜੇ ਵੀ ਥੋੜ੍ਹਾ ਜਿਹਾ ਸਲਾਮਤ ਹੈਗਾ ਦੇਖਣ ਯੋਗ।
ਇਹ
ਬਾਕੀ 'ਚ ਮਿਸਤਰੀ ਲੱਗੇ ਹੋਏ ਹੈ ਅਤੇ ਸਾਰੇ ਤਿਆਰ ਕਰਨਗੇ।
ਉੱਚੀ ਦੇਖੋ
ਅਤੇ ਨਾਨਕਸ਼ਾਹੀ ਇੱਟਾਂ ਦੀ ਬਣੀ ਹੋਈ ਹੈ, ਇਹ ਬਹੁਤ ਹੀ ਪੁਰਾਣੀ ਜਿਵੇਂ ਕਿ ਦੱਸਿਆ ਜਾਂਦਾ। ਅਤੇ ਬਾਕੀ ਜਿਹੜੇ ਦੀਵਾਨ ਟੋਡਰ ਜੀ ਮੱਲ ਸੀਗੇ, ਉਹਨਾਂ ਨੇ ਆਪਣਾ ਸਾਰਾ ਕੁਝ ਵੇਚ ਵੱਟ ਕੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਦੀ ਦੇਹ ਸੰਸਕਾਰ ਵਾਸਤੇ ਆਪਣਾ ਸਾਰਾ ਕੁਝ ਵੇਚ ਕੇ ਅਤੇ 75,000 ਸੋਨੇ ਦੀਆਂ ਮੋਹਰਾਂ ਗੱਡੇ ਵਿੱਚ ਧਰ ਕੇ ਲਗਾਏ ਸੀਗੇ।
ਹਾਂ, ਇਹ ਕੀ
ਗੱਡੇ ਵਿੱਚ ਉੱਥੇ ਲਿਜਾ ਕੇ ਜਿਹੜੀ ਉਹ ਜ਼ਮੀਨ ਖਰੀਦੀ ਸੀ, ਸਾਰੀਆਂ ਮੋਹਰਾਂ ਖੜ੍ਹੀਆਂ
ਸੰਗਾਂ ਸੰਗਾਂ
ਕਰਕੇ ਮੋਹਰਾਂ ਅਤੇ 75,000 ਮੋਹਰ ਦੱਸੀ ਜਾਂਦੀ ਸੋਨੇ ਦੀ।
ਤਾਂ ਨਵੀਂ ਤਿਆਰ ਹੋਈ।
ਅਤੇ ਅੱਜ ਦੇ ਟਾਈਮ 'ਚ ਉਹਦੀ ਕੀਮਤ 2 ਅਰਬ ਰੁਪਈਆ ਦੱਸੀ ਜਾਂਦੀ ਹੈ। ਅਤੇ ਇਹ ਦੁਨੀਆ ਦੀ ਸਾਰਿਆਂ ਨਾਲੋਂ ਮਹਿੰਗੀ ਜਗ੍ਹਾ ਹੀ ਮੰਨੀ ਜਾਂਦੀ ਹੈ ਉਹ ਵੀ ਜਿਹੜੀ ਦੀਵਾਨ ਟੋਡਰ ਮੱਲ ਜੀ ਨੇ ਖਰੀਦੀ। ਅਤੇ ਬਾਕੀ ਤੁਹਾਨੂੰ ਦਿਖਾਉਣੇ ਆ ਜਾਓ ਇਹ ਹਵੇਲੀ, ਬਾਕੀ ਇਹ ਤਿਆਰ ਹੋ ਗਈ ਸਾਰੀ। ਅਤੇ ਬਹੁਤ ਹੀ ਉੱਚੀ ਉੱਚੀਆਂ ਕੰਧਾਂ ਅਤੇ ਚੌੜੀਆਂ ਕੰਧਾਂ, ਬਾਕੀ ਨਾਨਕਸ਼ਾਹੀ ਇੱਟਾਂ ਦੀ ਤਿਆਰ ਹੋਈ ਵੀ ਹੈ ਅਤੇ ਹਜੇ ਤੱਕ ਵੀ ਖੜ੍ਹੀ ਹੈ ਅਤੇ ਨਹੀਂ ਇੰਨੀ ਪੁਰਾਣੀ ਬਹੁਤ ਮੁਸ਼ਕਲ ਹੋ ਜਾਂਦਾ ਅੱਜ ਦੇ ਸਮੇਂ 'ਚ। ਬੋਰਡ ਲੱਗਿਆ ਹੋਇਆ ਸਾਹਮਣੇ, ਕਿਰਪਾ ਕਰਕੇ ਇਮਾਰਤ ਦੇ ਵਿੱਚ ਨਾ ਦਾਖਲ ਹੋ, ਕਿਉਂਕਿ ਵਿੱਚ ਇਹਦੇ ਮਿਸਤਰੀ ਦਾ ਕੰਮ ਚੱਲ ਰਿਹਾ।
ਅੰਦਰ ਕੰਟੈਕਟ ਕੰਮ ਚੱਲੀ।
ਆਹ ਤੁਹਾਨੂੰ ਸਾਹਮਣੇ ਦੇਖ ਹੀ ਰਿਹਾ। ਅਤੇ ਬਾਕੀ ਵੇਖੋ ਇਹਦੀਆਂ ਛੱਤਾਂ ਕਿੰਨੀਆਂ ਉੱਚੀਆਂ, ਛੱਤਾਂ ਇਹਦੀਆਂ ਕਿੰਨੀਆਂ ਉੱਚੀਆਂ ਅਤੇ ਕਿੱਡੀਆਂ ਕਿੱਡੀਆਂ ਮੋਟੀਆਂ। ਅਤੇ ਵਿੱਚ ਦਰਵਾਜ਼ੇ ਹਵਾ ਆਉਣ ਨੂੰ ਬਹੁਤ ਹੀ ਜ਼ਿਆਦਾ ਰੱਖੇ ਗਏ ਹੈ, ਬਾਰੀਆਂ ਅਤੇ ਜਿਵੇਂ ਆਪਾਂ ਅੱਜ ਦੇ ਟਾਈਮ 'ਚ ਅਲਮਾਰੀਆਂ ਹੁੰਦੀਆਂ ਉਸ ਤਰ੍ਹਾਂ ਵੀ ਇਹਦੇ ਵਿੱਚ ਰੱਖੀਆਂ ਗਈਆਂ ਉਹਨਾਂ ਟਾਈਮਾਂ 'ਚ ਵੀ। ਅਤੇ ਬਾਕੀ ਤੁਸੀਂ ਹਵੇਲੀ ਦੀ ਹਾਈਟ ਦੇਖੋ, ਬਹੁਤ ਹੀ ਜ਼ਿਆਦਾ ਉੱਚੀ ਹੈ ਅਤੇ ਸਾਰੀ ਤਿਆਰ ਹੋ ਰਹੀ ਹੈ ਇਹ। ਅਤੇ ਆਹ ਤੁਹਾਨੂੰ ਦਿਖਾਉਣੇ ਆ ਵੀ ਕੀ ਕੁਛ ਇਹਦਾ ਸਲਾਮਤ ਹੈਗਾ। ਅਤੇ ਹਵੇਲੀ ਵੈਸੇ ਬਹੁਤ ਸੋਹਣੀ ਹਜੇ ਤੱਕ ਵੀ ਬਹੁਤ ਸੋਹਣੀ ਖੜ੍ਹੀ ਹੈ ਇਹ। ਅਤੇ ਆਹ ਇੱਕ ਵਿੱਚ ਜਾਣ ਦਾ ਰਸਤਾ ਆ ਗਿਆ।
ਸਟੀਲ ਬਾਅਦ ਚ ਪਾਏ ਵੇ ਕਿ ਪਹਿਲਾਂ ਹੀ ਇਹ?
ਅਤੇ ਸਟੀਲ ਦੀਆਂ ਪਾਈਪਾਂ ਖਣੀ ਉਸ ਟਾਈਮ ਦੀਆਂ ਖਣੀ ਬਾਅਦ 'ਚ ਪਾਈਆਂ ਗਈਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਸਟੀਲ ਦੀਆਂ ਪਾਈਪਾਂ ਵਿੱਚ ਇਹਦੇ।
ਨਹੀਂ ਨਹੀਂ, ਤਾਂ ਬਾਅਦ ਚ ਤਿਆਰ ਹੋਇਆ ਵੇ।
ਅਤੇ ਅੰਦਰ ਚੱਲਦੇ ਹਾਂ, ਅੰਦਰ ਠੰਡੀ ਵੀ ਬਹੁਤ ਆ ਖੈਰ ਇਹ।
ਤਿਆਰ ਹੋਇਆ ਵੇ।
ਆਹ ਵੀ ਕਮਰੇ ਆ ਗਏ ਇਹਦੇ।
ਰਸੋਈ ਦਾ ਕਮਰਾ।
ਆਹ ਰਸੋਈ ਹੈ, ਆਹ ਰਸੋਈ ਰਸਾਈ ਹੈ, ਰਸੋਈ ਦਾ, ਹਾਂ ਰਸੋਈ ਦਾ ਕਮਰਾ ਇਹ ਵੀ ਤਿਆਰ ਹੋ ਰਿਹਾ ਹੈਗਾ। ਤੇ ਆਹ ਜਿਹੜੀ ਇੱਥੇ ਜਿਹੜਾ ਚੁੱਲ੍ਹਾ ਲੱਗਿਆ ਸੀ ਇਹਨਾਂ ਦਾ ਰੋਟੀ ਪਕਾਉਣ ਨੂੰ ਚੁੱਲ੍ਹਾ, ਤੇ ਤਾਂ ਦੀ ਜਿਵੇਂ ਆਪਣੇ ਉਹ ਫੈਨ, ਐਡਜਸਟ ਫੈਨ ਲੱਗਿਆ ਹੁੰਦਾ, ਉਹ ਚੀਜ਼ ਆ ਉਹ, ਮਤਲਬ ਉੱਥੋਂ ਦੀ ਧੂੰਆਂ ਨਿਕਲਦਾ।
ਆਹ ਉਹ ਉਹ ਲੱਗਿਆ ਨਾ ਫੈਨ ਵਾਲਾ। ਹਾਂ, ਇਹਦੇ ਚ ਕੋਈ ਪਾਣੀ ਹੈਂ।
ਤੇ ਆਹ ਮੂਹਰੇ ਪਾਣੀ ਡੱਗੀ ਹੈ ਤੇ ਮਤਲਬ ਹਜੇ ਪੂਰੀ ਹੁਣ ਤਾਂ ਤਿਆਰ ਹੀ ਕਰਨੀ ਪੂਰੀ ਇਹ। ਬਹੁਤ ਸੋਹਣੀਆਂ ਚੌੜੀਆਂ ਚੌੜੀਆਂ ਕੰਧਾਂ ਦੀ ਬਣੀ ਵੀ ਹੈ।
ਸਟੋਰ।
ਤੇ ਆਹ ਵੀ ਇੱਕ ਪਾਣੀ ਵਾਲੀ ਡੱਗੀ ਆ ਗਈ। ਤੇ ਉਹ ਸਾਹਮਣੇ ਆ ਗਿਆ ਰਸੋਈ ਦਾ ਕਿਚਨ ਛੋਟਾ ਜਿਹਾ, ਨਹੀਂ ਰਸੋਈ ਦਾ ਮਤਲਬ ਕਿ ਸਟੋਰ ਰੂਮ ਹੁੰਦਾ ਜਿਹੜਾ, ਉਹ ਚੀਜ਼ ਆ ਉਹ। ਤੇ ਬਾਕੀ ਉੱਚੀ ਦੇਖੋ ਤੁਸੀਂ ਕਿੰਨੀ ਦਿਖ ਰਹੀ ਆ ਆਪਾਂ ਨੂੰ। ਬਹੁਤ ਸੋਹਣੀ ਕੋਠੀ ਬਣੀ ਹੋਈ ਹੈ। ਸੈਕਿੰਡ ਹੌਦੀ, ਮਤਲਬ ਕਿ ਪਾਣੀ ਭਰਨ ਵਾਲੀ ਦੂਸਰੀ ਹੌਦੀ ਹੈ ਇਹ। ਇੱਥੇ ਪਾਣੀ ਸਟੋਰ ਕਰਕੇ ਰੱਖਿਆ ਜਾਂਦਾ ਸੀਗਾ।
ਹੋਣਗੀਆਂ ਇਹਦੇ ਵਿੱਚ ਆਪਦੀ ਪੌੜੀਆਂ ਯਾਰ।
ਤੇ ਬਾਕੀ ਤੁਹਾਨੂੰ ਲੈ ਲੈਂਦੇ ਗਾਂਹ ਅੱਗੇ। ਆ ਬਾਕੀ ਰਸਤੇ ਬੰਦ ਕਰੇ ਵੇ ਅੰਦਰ ਜਾਣ ਤੋਂ। ਤੇ ਉਹ ਵਿਚਾਲੇ ਤੁਹਾਨੂੰ ਦਿਖ ਰਿਹਾ, ਉਹ ਵੀ ਸ਼ਾਇਦ ਪਾਣੀ ਪੂਣੀ ਵਾਸਤੇ ਸਟੋਰ ਕਰਨ ਵਾਸਤੇ ਕੁਛ ਉਹ। ਤੇ ਨਿੱਕੇ ਨਿੱਕੇ ਦਰਵਾਜ਼ੇ, ਚੌੜੀਆਂ ਚੌੜੀਆਂ ਕੰਧਾਂ, ਬਹੁਤ ਤਗੜਾ ਹਵੇਲੀ ਹੋਊਗੀ ਉਸ ਟਾਈਮ ਇਹ। ਤੇ ਬਾਕੀ ਛੋਟੀਆਂ ਇੱਟਾਂ, ਹੁਣ ਇਹਦੀ ਦੇਖਭਾਲ ਕਰ ਰਹੀ ਹੈ ਸਰਕਾਰ, ਇਹਨੂੰ ਬਣਾ ਰਹੀ ਆ। ਜਿਵੇਂ ਨਾਲੀਆਂ ਜਾਂਦੀਆਂ ਉਹਨਾਂ ਸਮੇਂ ਦੇ ਨਾਲੀਆਂ। ਤੇ ਵੇਖੋ ਲੈ ਵੀ ਆਹ ਫਾਊਂਡੇਸ਼ਨ ਵਿਰਾਸਤੀ ਟੋਟਲ ਵਿਰਾਸਤੀ ਫਾਊਂਡੇਸ਼ਨ। ਤੇ ਪਹਿਲੀ ਗੱਲ ਤਾਂ ਉੱਚੀ ਬਹੁਤ, ਨਜਾਇਜ਼ ਬਹੁਤ ਉੱਚੀ ਆ ਉਹਨਾਂ ਸਮਿਆਂ 'ਚ। ਐਡੀਆਂ ਐਡੀਆਂ ਉੱਚੀਆਂ ਚੀਜ਼ਾਂ ਖੜ੍ਹਾਉਣੀਆਂ ਬਿਨਾਂ ਲੈਂਟਰ ਤੋਂ ਜਾਂ ਹੋਰ ਤੋਂ, ਇਹੀ ਬਹੁਤ ਮੁਸ਼ਕਿਲ ਚੀਜ਼ ਮੰਨੀ ਜਾਂਦੀ ਆਪਣੇ ਵਾਸਤੇ ਵੀ। ਹੁਣ ਤਾਂ ਅੱਜ ਕੱਲ੍ਹ ਲੈਂਟਰ ਪੈਂਦੇ ਆ ਜਾਂ ਹੋਰ ਪੈਂਦੇ ਆ, ਥੱਲੇ ਥੰਮ੍ਹ ਲੱਗਦੇ ਆ। ਉਹਨਾਂ ਸਮਿਆਂ 'ਚ ਪਰ ਕੰਧਾਂ ਬਹੁਤ ਚੌੜੀਆਂ ਸੀ ਇਹਦੀਆਂ, ਇਸੇ ਕਰਕੇ ਖੜ੍ਹੀ ਹੈ ਇਹ। ਤੇ ਬਾਕੀ ਡਿਜ਼ਾਇਨ ਦੇਖੋ ਤਾਂ ਗੋਲ ਛੱਤਾਂ, ਅੱਜ ਦੇ ਸਮੇਂ 'ਚ ਵੀ ਸ਼ਾਇਦ ਵੀ ਔਖਾ ਇਹ ਮਿਸਤਰੀਆਂ ਵਾਸਤੇ ਇਹ ਜਿਹਾ ਬਣਾਉਣਾ।
ਵਿੱਚ ਤਾਂ ਨਹੀਂ ਬੜਾ
ਤੇ ਦੂਜੇ ਪਾਸੇ ਆ ਦੂਜਾ ਮੇਰੇ ਹਿਸਾਬ ਨਾਲ ਕੋਈ ਰੂਮ ਆ ਗਿਆ, ਉੱਧਰ ਵੀ ਦਰਵਾਜ਼ੇ 'ਤੇ ਹਵਾ ਆਉਣ ਨੂੰ ਚਾਰ ਚੁਫੇਰੇ ਦੇ ਦਰਵਾਜ਼ੇ ਆ ਇਹਦੇ। ਤੇ ਬਾਕੀ ਸਾਰਾ ਕੰਮ ਇਹਦਾ ਚੱਲ ਰਿਹਾ ਹੈਗਾ, ਇਹ ਤਿਆਰ ਹੋ ਸਕਦੀ ਹੈ।
ਪਾਣੀ ਦੀ ਲੱਗੀ ਵਿੱਚ ਪੈ ਜਾਂਦਾ ਹੋਊਗਾ।
ਤੇ ਆਹ ਆ ਗਈ ਪਾਣੀ ਦੀ ਹੌਦੀ,
ਦੀਵੇ ਦੂਵੇ ਰੱਖਣ ਨੂੰ ਉਹਦੇ ਵੀ ਥਾਂ ਬਣਿਆ ਹੋਇਆ।
ਜਿਵੇਂ ਦੇ ਸਕਦੇ ਹੋ ਪਾਈਪਾਂ ਆਉਂਦੀਆਂ ਦੋਨੇ ਪਾਸਿਓਂ, ਜਿਹੜਾ ਕਿ ਮੀਂਹ ਦਾ ਪਾਣੀ ਸ਼ਾਇਦ ਸਟੋਰ ਕਰਨ ਨੂੰ ਜਾਂ ਕੋਈ ਹੋਰ ਸਿਸਟਮ ਹੋ ਸਕਦਾ ਇਹ।
ਉਹ ਤਾਂ ਬੜਾ ਤਗੜਾ ਸਿਸਟਮ ਸੀ।
ਬਾਕੀ ਆਪਾਂ ਨੂੰ ਇਹਦੇ ਬਾਰੇ ਇੰਨਾ ਪਤਾ ਨਹੀਂ ਗਾ। ਤੇ
ਅਵਾਮੀ ਦਾ ਕੁਛ ਵੀ ਨਹੀਂ।
ਇਸ 'ਚ ਵੀ ਵਾਸਤੇ ਚੱਲ ਰਿਹਾ, ਉਵੇਂ ਪੌੜੀਆਂ ਚੜ੍ਹਦੀਆਂ ਦੇਖਦੇ ਹਾਂ।
ਹੁਣ ਕੱਢੀ ਹੈ ਇਹ ਤੋਂ ਬਾਹਰ ਪੰਜਾਬ ਬਣੀ ਪੰਜਾਬ।
ਬਾਕੀ ਹੁਣ ਦੂਜੀ ਜਿਹੜੀ ਬਾਹਰਲੀ ਸੜਕਾਂ ਦੇ ਹਿਸਾਬ ਨਾਲ ਨੀਵੀਂ ਬਹੁਤ ਹੋ ਗਈ, ਕਿਉਂ ਜਿਹੜੀਆਂ ਰੋਡ ਆ ਉਹ ਉੱਚੇ ਨਿਕਲ ਗਏ। ਤੇ ਆਹ ਵੀ ਇਹਨਾਂ ਨੇ ਨਿਉਆਂ ਕੱਢੀਆਂ ਹੋਰ ਨਵੀਆਂ, ਇੱਥੇ ਸਾਰੀ ਤਿਆਰ ਉਵੇਂ ਕਰਨੀ ਇਹਨਾਂ ਨੇ, ਆਹ ਪੁਰਾਣੀਆਂ ਨਿਉਆਂ ਪਈਆਂ।
ਕਿੱਡੀ ਹਵੇਲੀ ਆ ਹਨਾ, ਇੱਥੋਂ ਸਟਾਰਟ ਹੁੰਦੀ ਆ।
ਤੇ ਇੱਥੋਂ ਮਤਲਬ ਉਵੇਂ ਬਣਾ ਕੇ ਫਿਰ ਉਹਨੂੰ ਸਾਰੀ ਤਿਆਰ ਕਰ ਦੇਣੀ ਹੈ। ਤੇ ਬਾਕੀ
ਆਹ ਵੀ ਕੀ ਸਿਸਟਮ ਬਣਿਆ ਹੋਇਆ, ਨਿੱਕੇ ਨਿੱਕੇ ਦਰਵਾਜ਼ੇ ਜਿਹੇ ਦੇ ਵਿਚਾਲੇ ਹੋਆ ਇਹਦੇ।
ਮੇਰੇ ਹਿਸਾਬ ਨਾਲ ਉਹ ਹੋਣਾ ਹੀ ਯਾਰ, ਇਹ ਪੂਲ ਜਿਹਾ ਹੋਊਗਾ।
ਬਾਕੀ ਨੇਚਰ ਦੀਆਂ ਆਵਾਜ਼ਾਂ 'ਚ ਬਹੁਤ ਸੋਹਣੀਆਂ ਆ ਰਹੀਆਂ, ਚਿੜੀਆਂ ਚੁੜੀਆਂ ਸਾਹਮਣੇ ਬੇਰੀ ਤੇ। ਬਾਕੀ ਫਿਰ ਨਵੀਂ ਵੀਡੀਓ ਦੇਖਣ ਲਈ ਆਪਣੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਣੀ ਵੀਡੀਓ ਕਿੱਦਾਂ ਦੀ ਲੱਗੀ ਲਾਈਕ ਤੇ ਕਮੈਂਟ ਕਰਿਓ। ਤੇ ਆਹ ਆ ਗਈ ਪਾਣੀ ਵਾਲੀ ਉਸ ਟਾਈਮ ਸਟੋਰ ਕਰਨ ਨੂੰ, ਜਾਂ ਤਲਾਬ ਕਹਿ ਸਕਦੇ ਆਪਾਂ ਤੇ ਜਾਂ ਕੋਈ ਡੱਗੀ ਕਹਿ ਸਕਦੇ ਹਾਂ। ਤੇ ਵਿੱਚ ਪੌੜੀਆਂ, ਮੇਰੇ ਹਿਸਾਬ ਨਾਲ ਤਲਾਬ ਵੀ ਹੋ ਸਕਦਾ ਇਹ। ਤੇ ਉਹ ਛੋਟਾ ਜਿਹਾ ਜਿਹੜਾ ਵਿੱਚ ਬਣਿਆ ਹੋਇਆ ਉਹਦੇ, ਉਹ ਮਤਲਬ ਕਿ ਪਾਣੀ ਸਾਰਾ ਇਕੱਠਾ ਕਰਕੇ ਉੱਥੋਂ ਇਕੱਠਾ ਧੋਤਾ ਜਾ ਸਕੇ, ਉਹ ਚੀਜ਼ ਆ ਉਹ।
ਉਹ ਜੇ ਪਾਣੀ ਥੋੜਾ ਰਹਿ ਜਾਂਦਾ
ਤੇ ਬਾਕੀ ਵੇਖੋ ਹਵੇਲੀ ਬਹੁਤ ਸੋਹਣੀ ਜੀ। ਆਪਣੀ ਵੀਡੀਓ ਦੱਸਿਓ ਕਿੱਦਾਂ ਦੀ ਲੱਗੀ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਤੇ ਇਹ 1912 'ਚ ਮਤਲਬ ਇਸ ਤਰ੍ਹਾਂ ਖੜ੍ਹੀ ਸੀ ਇਹ, 1912 ਦੀ ਫੋਟੋ ਖਿੱਚੀ ਪਈ ਹੈ ਇਹ।
ਇਹ ਜਾਂ ਜਹਾਜ਼ ਦੇਖੋ 12।
1912 'ਚ ਜਹਾਜ਼ ਹਵੇਲੀ ਐ ਪੂਰੀ ਖੜ੍ਹੀ ਸੀ। ਤੇ ਫਿਰ ਇਹ ਆ ਗਈ 1972 ਦੀ ਇਮੇਜ ਇਹਦੀ, 1972 ਦੀ ਇਮੇਜ। ਤੇ ਆਹ ਫਿਰ ਆ ਗਈ ਜੀ 1924 ਦੀ ਇਮੇਜ ਆ, ਹੁਣ ਟੁੱਟੀ ਵੀ ਜਮਾਂ ਹੀ। ਤੇ ਆਹ ਮਤਲਬ ਕਿ ਤਿਆਰ ਹੋ ਜਾਣੀ ਇਹ ਜੀ ਦੁਬਾਰੇ ਉਵੇਂ।
ਸਮਾਨ ਬਹੁਤ ਕੁਛ ਬਣਾ ਵਿੱਚ ਇਹਦੇ।
ਤੇ ਆਹ ਸਮਾਨ ਪੈਣਾ। ਤੇ ਬਾਕੀ ਆਪਣੇ ਲਾਈਕ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਤੇ ਧੰਨਵਾਦ।
ਦੂਜੇ।